ਅੰਮ੍ਰਿਤਸਰ ਵੱਲ੍ਹਾ ਮੰਡੀ ਤੇ ਜਿਹੜੀ ਆਪਾਂ ਤੁਹਾਨੂੰ ਵੀਡੀਓ ਦਿਖਾਉਂਦੇ ਆ, ਮਲਵਈ ਡੇਅਰੀ ਫਾਰਮ ਤੇ ਡਾਕਟਰ ਜੱਜ ਹੋਣਾਂ ਕੋਲ ਆਏ ਆ। ਤੇ ਡਾਕਟਰ ਜੱਜ ਹੋਣਾਂ ਕੋਲ ਆਪਾਂ ਆਏ ਆ ਤੇ ਰੌਣਕ ਚੰਗੀ ਲਾਈ ਵੀਰ ਜੀ ਹੋਣਾਂ ਨੇ। ਆ ਦੇਖ ਸਕਦੇ, ਚਲੋ ਪਸ਼ੂ ਤੇ ਸਜਾਏ ਸਜਾਏ ਆ, ਬਾਕੀ ਵੀਰ ਜੀ ਹੋਣਾਂ ਦੇ ਜਿਹੜਾ ਵਾ ਤੰਬੂ ਦਾ, ਟੈਂਟ ਦਾ ਜਿਹੜਾ ਵੱਖਰਾ ਹੀ ਪਤਾ ਲੱਗ ਜਾਂਦਾ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਜੀ, ਦਇਆ ਵਾਹਿਗੁਰੂ ਜੀ।
ਤੇ ਰੌਣਕ ਚੰਗੀ ਲਾਤੀ ਜੀ ਫਿਰ?
ਹਾਂਜੀ ਹਾਂਜੀ, ਰੌਣਕ ਮਤਲਬ ਕੱਲ੍ਹ ਨਾਲੋਂ ਬਹੁਤ ਜ਼ਿਆਦਾ ਫਰਕ ਆ।
ਅੱਛਾ।
ਕੱਲ੍ਹ ਉਦਾਂ ਆਉਂਦੇ ਆ, ਅਸੀਂ ਅਜੇ ਆਏ ਆ, ਆਏ ਤੇ ਪਰਸੋਂ ਦੇ ਆ।
ਅੱਛਾ।
ਕੱਲ੍ਹ ਆਉਂਦੇ ਆ, ਮਹਾਰਾਜ ਦੀ ਕਿਰਪਾ ਹੋ ਗਈ, ਚਾਰ ਕੁ ਗਾਈਆਂ ਇੱਥੇ ਵੇਚਤੀਆਂ, ਦੋ ਤਿੰਨ ਘਰ ਵਿਕ ਗਈਆਂ, ਜਦੋਂ ਲੋਡ ਡਏ ਕਰਨ ਬੰਦੇ ਆਪਣੇ ਆ ਗਏ ਸੱਜਣ।
ਠੀਕ ਆ।
ਤੇ ਇਹ ਆ ਵੀ ਚਲੋ ਇਹ ਹੁਣ ਮੇਲਾ ਵਾ।
ਹਾਂਜੀ।
ਤੇ ਮੇਲੇ 'ਚ ਹੁਣ ਤੁਹਾਨੂੰ ਪਤਾ ਹੀ ਆ ਵੀ ਵੇਖਣ ਵਾਲੇ ਵੀ ਆਉਂਦੇ ਵੀਰ ਤੇ ਖਰੀਦਣ ਵਾਲੇ ਵੀ ਆਉਂਦੇ ਆ।
ਹਾਂਜੀ।
ਪਹਿਲਾਂ ਤਾਂ ਸਾਰੇ ਵੀਰਾਂ ਨੂੰ ਦੀਵਾਲੀਆਂ ਦੀ, ਬੰਦੀ ਛੋੜ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਜਿਹੜੇ ਵੀ ਵੀਰ ਨੇ ਆਉਣਾ ਵਾ, ਆਪਣਾ ਫਰੰਟ ਤੋਂ ਆਉਂਦਿਆਂ ਸਾਰ ਪਹਿਲਾ ਹੀ ਅੱਡਾ ਵਾ।
ਹਾਂਜੀ।
ਤੇ ਮੰਡੀ ਦੇ ਸਾਰੀ ਮੰਡੀ ਨਾਲੋਂ ਮਤਲਬ ਵੱਖਰੀ ਚੀਜ਼ ਜਿਹੜੀ ਤੁਹਾਨੂੰ ਪਤਾ ਆਪਾਂ ਕੀਤੀ ਹੁੰਦੀ ਆ।
ਹਾਂਜੀ, ਜਿਹੜਾ
ਡੇਅਰੀ ਫਾਰਮ ਦੇ ਬਾਹਰ ਆਪਣੇ ਬੋਰਡ ਲੱਗੇ ਆ। ਆਪਣਾ ਨੰਬਰ ਹੈਗਾ 9876163293। ਬਾਕੀ ਐਡਰੈਸ ਜਿਹੜਾ ਮੇਨ ਉਹ ਆਪਣਾ ਸਾਰੇ ਵੀਰਾਂ ਨੂੰ ਚਲੋ ਪਤਾ ਹੀ ਆ, ਜਸਰਾਉਰ ਆਪਣਾ ਪਿੰਡ ਆ, ਅਜਨਾਲਾ ਤਹਿਸੀਲ, ਡਿਸਟ੍ਰਿਕਟ ਜਿਹੜਾ ਅੰਮ੍ਰਿਤਸਰ ਆ।
ਹਾਂਜੀ।
ਤੇ ਇੱਥੋਂ ਮੇਰਾ ਭਰਾ ਜਿੰਨੇ ਵੀਰ ਨੇ ਗਾਈਂ ਖੜਨੀ ਆ, ਤਸੱਲੀ ਥਣਾਂ ਪਾਸ ਦੀ ਹੋਊਗੀ।
ਹਾਂਜੀ। ਹਾਂਜੀ।
ਠੀਕ ਹੈ ਜੀ, ਬਾਕੀ ਆਪਣਾ ਤਜਰਬਾ ਲਾ ਕੇ ਜਿਸ ਤਰ੍ਹਾਂ ਮਰਜ਼ੀ, ਮਤਲਬ ਦੋ ਤਿੰਨ ਟਾਈਮ, ਚਾਰ ਟਾਈਮ ਜੇ ਕਹਿੰਦੇ ਚੋਣੀ ਜੋ ਸਾਡੇ ਘਰ ਵੀ ਆ ਜੇ, ਕੋਈ ਚੱਕਰ ਹਾਂਜੀ, ਹਾਂਜੀ।
ਹਾਂਜੀ। ਉਹ ਘਰੇ ਵੀ ਚੋ ਲੇ, ਹਨਾ? ਇਹ ਖੁੱਲ੍ਹਾ, ਇਹ ਆ ਮੰਡੀ ਦਾ ਇਹ ਵਾਧਾ, 5-7 ਦਿਨ ਮੰਡੀ ਚੱਲਣੀ ਹੁੰਦੀ ਆ ਤੇ ਕੋਈ ਗੱਲ ਨਹੀਂ ਆ, ਹਨਾ?
ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰ ਸਕਦਾ।
ਤੇ ਬਾਕੀ ਜਿਹੜਾ ਸਭ ਤੋਂ ਵੱਖਰਾ ਅੱਡਾ ਵਿਖਣ ਦਿਆ ਹੋਊਗਾ, ਉਹ ਸਮਝ ਲੈ ਤੁਹਾਡਾ ਉਹ ਤੁਹਾਡਾ ਹੀ ਆ।
ਜੀ। ਹਾਂਜੀ, ਹਾਂਜੀ।
ਪੂਰੀਆਂ ਲੜੀਆਂ ਲੁੜੀਆਂ ਲਾ ਦੇਣੀਆਂ ਫਿਰ।
ਹਾਂਜੀ ਹਾਂਜੀ, ਇੱਕ ਨਾ ਕੱਢਣ ਹੈ ਵੱਟ ਹੌਲੀ ਹੌਲੀ ਹੋਣਾ ਜੇ ਤੇ ਅੱਧਾ ਕੁ ਸ਼ਿੰਗਾਰਿਆ ਤੇ ਤੁਸੀਂ ਆ ਗਏ।
ਤੁਸੀਂ ਤੇ ਇੰਜ ਲੱਗਦਾ ਕਿ ਜਿਸ ਤਰ੍ਹਾਂ ਗਾਵਾਂ ਵਿਆਹ 'ਚ ਲੈ ਆਏ ਹੁੰਦੇ ਠੀਕ ਆ।
ਹਾਂਜੀ ਹਾਂਜੀ ਹਾਂਜੀ। ਵਕਤ ਮਹਾਰਾਜ ਦੀ ਕਿਰਪਾ ਜੀ, ਸੱਚੇ ਪਾਤਸ਼ਾਹ ਦੀ।
ਤੇ ਕਿੰਨੀਆਂ ਅੱਜ ਟੋਟਲ ਹੋਣਾ?
ਟੋਟਲ ਹੁਣ ਗਿਣਤੀ ਨਹੀਂ ਕੋਈ ਕੀਤੀ ਹਰਪ੍ਰੀਤ ਜੀ।
ਅੱਛਾ।
15-16 ਗਾਈਆਂ ਹੋਣੀਆਂ, ਵੱਧ ਹੀ ਹੋ ਸਕਦੀਆਂ ਨੇ।
ਕੁਛ ਆ ਗਈਆਂ, ਕੁਛ ਚੱਲ ਗਈਆਂ, ਹਨਾ?
ਆਉਣਾ ਮਾਲ ਕੱਲ੍ਹ ਆਊਗਾ, ਹੋਰ ਮਾਲ ਮਈਆਂ ਆਉਣਗੀਆਂ।
ਕੁਛ ਕੱਲ੍ਹ ਅਸਲੀ ਤਿਆਰੀ ਕੱਲ੍ਹ ਹੋਣੀ ਆ, ਤੇ ਕੁਛ ਗਾਵਾਂ ਦਿਖਾਈਏ ਤੋਰ ਕੇ ਫਿਰ?
ਹਾਂਜੀ ਹਾਂਜੀ, ਕੱਲ੍ਹ ਫੁੱਲ ਤਿਆਰੀ ਕਰਾਂਗੇ ਜੀ। ਹਾਂਜੀ, ਤੋਰ ਦਿੰਦੇ ਆ ਜੀ। ਤੋਰੋ ਪੁੱਤ ਵੱਛੀਆਂ ਦੋ।
ਉਸ ਤਰ੍ਹਾਂ ਕਿੰਨੇ ਤੋਂ ਕਿੰਨੇ ਦੁੱਧ ਵਾਲੀ ਗਾਂ ਆਪਣੇ ਕੋਲ?
ਦੁੱਧ ਹਰਪ੍ਰੀਤ ਜੀ ਆਪਣੇ ਕੋਲ 20 ਕਿਲੋ ਤੋਂ ਲੈ ਕੇ ਤੇ ਵੱਛੀਆਂ ਜਿਹੜੀਆਂ 70 ਲੀਟਰ ਤੱਕ ਹੈਗੀਆਂ ਜੀ।
ਅੱਛਾ।
ਹਾਂਜੀ।
ਠੀਕ ਆ।
ਹਾਂਜੀ।
ਉਹ ਪਿੱਛੇ ਹੋ ਜਾ। ਆਹ ਦੇਖ ਸਕਦੇ ਜੇ, ਚੰਗੇ ਵੱਡੇ ਕੱਦ ਕਾਠ ਵਾਲੀ ਗਾਂ ਤੁਹਾਨੂੰ ਦਿਖਾਉਣੀ ਹੈ।
ਹਰਪ੍ਰੀਤ ਜੀ, ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਤਸੱਲੀ ਕਰਕੇ ਖੜੇ।
ਠੀਕ ਆ।
ਇੱਥੋਂ ਸਾਡੇ ਕੋਲ ਥਣ ਪਾਸ ਕਰਕੇ ਖੜੇ, ਦੁੱਧ ਜਿਹੜਾ ਦੁੱਧ ਆਪਣੀ ਸਾਂਭਦਾ ਵਾ, ਜਿਹੜਾ ਪਾਲੂਗਾ ਚੋਲੂਗਾ।
ਠੀਕ ਆ।
ਇਹ ਆ ਵੀ ਹੁਣ ਤੁਹਾਨੂੰ ਪਤਾ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਇਹ ਸੋਨਾ ਵਾ।
ਹਾਂਜੀ।
ਠੀਕ ਹੈ ਜੀ, ਸੋਨਾ ਜਿਹੜਾ ਰੱਤੀਆਂ 'ਚ ਵਿਕਦਾ ਕਈ ਵੀਰ
ਤੇ ਆਹ ਕਿੰਨੇ ਦੁੱਧ ਵਾਲੀ ਆ ਗਾਂ ਉਸ ਤਰ੍ਹਾਂ?
ਦੁੱਧ ਹਰਪ੍ਰੀਤ ਜੀ ਆਪਾਂ ਇਹ ਨਹੀਂ ਕਹਿੰਦੇ ਵੀ 70 ਦੇ ਦੂ, 80 ਦੇ ਦੂਗੀ।
ਹਾਂਜੀ।
40 ਪਲੱਸ ਵੱਛੀ ਐਨ ਮਾਨ ਨਾਲ ਚਵਾਈ ਜਾਊਗੀ।
40 ਪਲੱਸ। ਤੇ ਗਾਂ ਉਸ ਤਰ੍ਹਾਂ ਹੈ ਤੁਹਾਡੇ ਤੋਂ, ਤੁਹਾਡੇ ਜਿੱਡੀ ਆ ਪੂਰੀ, ਹੈ ਨਾ?
ਵੇਖ ਲਓ ਹੁਣ ਵੇਟ ਵੇਖੋ ਵੱਛੀ ਦਾ ਕਿੰਨਾ।
ਠੀਕ ਆ, ਲੈ ਜਾਓ, ਲੈ ਜਾਓ।
ਲੈ ਲੈ ਪੁੱਤ।
ਦਿਲ ਖੁਸ਼ ਹੁੰਦਾ ਵਾ ਜਦੋਂ ਮੰਡੀ 'ਚ ਆਈਦਾ ਵਾ, ਚੰਗੇ ਸੋਹਣੇ ਤੋਂ ਸੋਹਣਾ ਪਸ਼ੂ ਜਿਹੜਾ ਆਇਆ ਹੁੰਦਾ।
ਬੰਨ੍ਹ ਬੰਨ੍ਹ ਪੁੱਤ, ਹਾਂ ਗਾਈਂ ਖੋਲ੍ਹ।
ਤੇ ਮੰਡੀ ਵਾਲੇ ਮੁੱਲ ਵੀ ਦੱਸ ਦਈਏ।
ਮੁੱਲ ਨਹੀਂ ਹਰਪ੍ਰੀਤ ਜੀ, ਮੁੱਲ
ਮੰਡੀ ਵਾਲਾ ਦੱਸ ਦਈਏ, ਇੱਕ ਦਾ ਦੱਸ ਦਈਏ ਕਿ ਕੀ ਮੰਗਦੇ ਇਹਦਾ ਮੰਡੀ ਦੇ ਵਿੱਚ।
ਮੁੱਲ ਕੀ ਕਰਨਾ, ਜੋ ਤੁਹਾਨੂੰ ਪਤਾ ਮੰਡੀ ਮੁੰਡੀ ਦਾ ਆਪਾਂ ਨੂੰ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ ਵੀ ਮੰਡੀ ਇੱਥੇ ਆਣ ਕੇ ਵੇਚਣੀ ਆ ਜਾਂ ਉਹ, ਅਜੇ ਤੇ ਮਹਾਰਾਜ ਦੀ ਕਿਰਪਾ, ਤੁਹਾਨੂੰ ਪਤਾ ਮਾਲ ਮੇਰਾ ਵਿਕਦਾ ਹੀ ਆ। ਹਾਂਜੀ। ਸਿਰਫ ਮੈਨੂੰ ਇੱਕ ਸ਼ੌਂਕ ਆ। ਸ਼ੌਂਕ ਆ। ਸ਼ੌਂਕ ਨਾਲ ਹੀ ਸਾਰਾ ਕੁਝ ਕੀਤਾ। ਹੋਰ ਮਾਲ ਤੇ ਰੋਜ਼ ਘਰ ਵੀ ਮਹਾਰਾਜ ਦੀ ਕਿਰਪਾ ਤੁਸੀਂ ਵੀਡੀਓ ਬਣਾਉਂਦੇ ਵਿਕਦੇ ਹੀ ਆ।
ਹਾਂਜੀ, ਹਾਂਜੀ। ਹਾਂਜੀ। ਪਰ ਫਿਰ ਵੀ ਹੁੰਦਾ ਹੀ ਆ ਵੀ ਵੀਰਾਂ ਨੂੰ ਪਤਾ ਹੋਵੇ ਵੀ।
ਮੁੱਲ ਹਰਪ੍ਰੀਤ ਜੀ 2.20 ਆ ਇਹਦਾ ਬੱਚੇ।
2.20 ਆ ਨਾ, ਕਿ ਮੰਡੀ 'ਚ ਕਿੰਨੇ ਕੁ ਮੁੱਲ ਚੱਲਦੇ ਆ।
ਹਾਂਜੀ, ਹਾਂਜੀ।
ਵੀ ਉਸ ਹਿਸਾਬ ਨਾਲ ਤੁਹਾਨੂੰ ਦੱਸ ਦਿੰਦੇ ਆ।
ਤੇ ਸਾਡੇ ਇਹ ਨਹੀਂ ਕੋਈ ਟਾਈਮ ਲੱਗੇ ਕੋ ਲੈਣਾ ਦੇਣਾ ਨਹੀਂ। ਆਹ ਵੱਛੀ ਸਵੇਰੇ ਚੋ ਕੇ ਤੇ ਫਿਰ ਸਿੱਧੀ ਫਾਰਮ ਚੋਂ ਆਈ ਆ। ਆਹ ਚੀਜ਼ ਦਿਖਾਓ, ਆਹ ਗੋਹਾ ਅਸੀਂ ਇੱਥੇ ਆਣ ਕੇ ਲਾਇਆ ਸਾਰਾ ਇਹਦਾ।
ਠੀਕ ਆ।
ਹਾਂਜੀ।
ਤੇ ਇਹਦੇ ਕੋਲ ਦੁੱਧ?
ਹਾਂਜੀ, ਇਹਦੇ ਮਗਰ ਵੱਛੀ ਆ।
ਦੁੱਧ ਇਹਦੇ
ਹਾਜ਼ਰ ਜਿਹੜਾ ਇਸ ਵਕਤ 35-36 ਕਿਲੋ ਜਿਹੜਾ ਰੈਡੀ ਹੋਣਾ ਇਸ ਵਕਤ।
ਅੱਛਾ।
ਠੀਕ ਆ, ਜਿਹੜਾ ਹੈਗਾ ਵਾ।
ਠੀਕ ਆ।
ਦੁੱਧ 45 ਕਿਲੋ ਵੱਛੀ ਰਮਾਨ ਨਾਲ ਚਵਾਈ ਜਾਊਗੀ ਜੀ।
ਤੋਰੋ ਫਿਰ ਇਹਨਾਂ ਵੀ।
ਵੇਖਿਓ ਜਰਾ ਤੁਰਦੀ ਇੱਕ ਨਾ ਲੱਗ ਪਤਾ ਜਾਊਗਾ ਵੀ ਠੀਕ ਕੋਈ ਚੀਜ਼ ਹੈਗੀ। ਲਾਗੋਂ ਫੜ ਪੁੱਤ, ਸਿਰ ਤਾਂਹ ਚੁੱਕ ਕੇ ਤੋਰਨੀ। ਵੇਖੋ ਇੱਧਰ। ਵੱਛੀ ਜਦੋਂ ਤੁਰਦੀ ਇੱਕ ਨਾ ਲੱਗ ਪਤਾ ਜਾਂਦਾ ਵੀ ਮੰਡੀ 'ਚ
ਬੜੇ ਕਮਾਲ ਦੇ ਪਸ਼ੂ ਆ ਜਿਹੜੇ। ਲੈ
ਰੇਹੜੀ ਪਰਾਂ ਕਰਾਇਓ ਯਾਰ।
ਲੈ ਆਓ, ਲੈ ਆਓ। ਘੋੜੀਆਂ ਵਰਗੀਆਂ ਵਹਿੜਾਂ ਵਾ ਜਿਹੜੀਆਂ ਸਾਰੀਆਂ ਹੀ।
ਵੇਖੋ ਇੱਧਰ ਕੁਆਲਿਟੀ, ਆਹ ਅਡਰ ਹੁੰਦਾ ਜੇ, ਇੱਥੇ ਲੱਤ ਰੱਖ ਕੇ ਭਾਵੇਂ ਗਾਈਂ ਦੇ ਉੱਤੇ ਚੜ੍ਹ ਜਾਓ। ਆਹ ਅਡਰ ਇਹਨੂੰ ਫਿਕਸ ਆਂਹਦੇ ਆ। ਲੋਕੀ ਐਵੇਂ ਕਹੀ ਜਾਣਗੇ ਜਿਹੜਾ ਲਮਕਣਾ ਵੀ ਕਿ ਫਿਕਸ ਆ।
ਫਿਕਸ ਅਡਰ ਆ ਬਿਲਕੁਲ।
ਇਹਨੂੰ ਕਹਿੰਦੇ ਆ ਲੱਤ ਰੱਖ ਕੇ ਤੇ ਤਾਂਹ ਚੜ੍ਹਨਾ।
ਤੇ ਇਹਦਾ ਮੰਡੀ 'ਚ ਮੁੱਲ?
ਮੁੱਲ ਮੈਂ ਕਹਿੰਦਾ ਨਾ ਹੀ ਕਰਾਓ ਸਾਡੇ ਤੋਂ ਤੁਸੀਂ।
ਇੱਕ ਦੋ ਚੋਂ ਤੇ ਦੱਸ ਦਈਏ, ਬਾਕੀਆਂ ਤੇ ਰਹਿਣ ਦਿਓ।
ਇਹਦਾ ਮੁੱਲ 2500 ਰੁਪਏ ਜੀ।
ਢਾਈ ਆ।
ਉਹਦਾ ਜੋ ਕਰ ਦਾਂਗੇ ਜਾਇਜ਼।
ਠੀਕ ਆ। ਤੇ ਆ ਵੀ ਵਹਿੜ ਬੜੇ ਕਮਾਲ ਦੀ ਜੇ।
ਇਹ ਹਰਪ੍ਰੀਤ ਜੀ, ਵੱਛੀ ਮੈਂ ਆਪ ਵੇਚੀ ਆ ਜੀ ਪਿਛਲੇ ਸੂਏ।
ਅੱਛਾ।
ਇਹਨੇ ਪਹਿਲਾਂ ਨੇ 32-33 ਕਿਲੋ ਦੁੱਧ ਚਵਾਇਆ।
ਅੱਛਾ।
ਵੱਛੀ ਗੱਭਣ ਆ, ਇੱਕ ਦੋ ਦਿਨਾਂ ਨੂੰ ਸੂ ਪੂਗੇ, ਦਿਨ ਪੂਰੇ ਹੋ ਗਏ ਆ।
ਠੀਕ ਹੈ।
ਜਿਹੜਾ ਉੱਤੇ ਇਹਨੇ ਖੜਨਾ ਵਾ।
ਠੀਕ ਹੈ।
ਦੁੱਧ ਆਪਾਂ ਚਲੋ ਜ਼ਿਆਦਾ ਨਹੀਂ, ਐਤਕੀ ਵੀ ਕਹਿੰਦੇ 35 ਕਿਲੋ ਵੱਛੀ ਰਮਾਨ ਨਾਲ ਦੁੱਧ ਚਵਾ ਜੂਗੀ।
ਠੀਕ ਹੈ ਜੀ।
ਹਾਂਜੀ, ਖੋਲ੍ਹ ਪੁੱਤ ਨੂੰ ਯਾਰ।
ਤੋਰੋ ਹਾਂ, ਇਹ ਗੱਭਣ ਆ ਜੀ ਹਨਾ?
ਇਹ ਗੱਭਣ ਆ, ਬਸ ਤਿਆਰੀ 'ਚ ਹੀ ਆ।
ਠੀਕ ਆ।
ਹਾਂਜੀ, ਸੂ ਪੂਗੀ। ਕੱਲ੍ਹ ਵੱਛੀਆਂ ਚੰਗੀਆਂ, ਚਲੋ ਤੁਸੀਂ ਆਏ ਨਹੀਂ, ਚੰਗੀਆਂ ਵੱਛੀਆਂ ਹੋਰ ਹੈਗੀਆਂ, ਕੱਲ੍ਹ ਵੇਚਤੀਆਂ।
ਤੇ ਅਜੇ ਕੁਛ ਆ ਵੀ ਜਾਣੀਆਂ ਵਾ ਅਜੇ ਕੱਲ੍ਹ ਮਾਲ ਹੋਰ ਆ ਜਾਣਾ ਵਾ।
ਕੱਲ੍ਹ ਹੋਰ ਮਾਲ ਆ ਜਾਊਗਾ ਜੀ।
ਹਲੇ ਅੱਜ ਇੱਕ ਹਿਸਾਬ ਦੀ ਤਿਆਰੀ ਤਿਊਰੀ ਚੱਲਣ ਡਈ ਆ, ਰੈਸਟ ਤੇ ਹੀ ਅੱਜ ਗਾਂ।
ਵੇਖੋ ਹਰਪ੍ਰੀਤ ਜੀ, ਹਾਈਟ ਲੈਂਥ ਵੇਖੋ ਵੱਛੀ ਦੀ, ਕੋਈ ਫਾਲਤੂ ਇੱਕ ਪੈਸੇ ਦਾ ਪੇਟ ਨਹੀਂ ਹੈਗਾ। ਤੇ ਆਹ ਵੇਖੋ ਕੁਆਲਿਟੀ, ਅਡਰ ਦੀ ਵੇਖੋ ਕੁਆਲਿਟੀ।
ਲੈ ਆਓ, ਲੈ ਆਓ। ਜੱਜ ਭਾਜੀ ਹੋਣਾਂ ਦੀ ਵੀਡੀਓ ਆਪਾਂ ਡਏ ਤੁਹਾਨੂੰ ਦਿਖਾਉਣ, ਪਿੰਡ ਜਸਰੌਰ ਦੇ ਜਿਹੜੇ ਮਲਵਈ ਡੇਅਰੀ ਫਾਰਮ ਵਾਲੇ ਆ। ਅੱਡਾ ਆਪਾਂ ਦੇਖ ਸਕਦੇ ਆ, ਵੱਖਰਾ ਹੀ ਜਿਹੜਾ ਪਛਾਣਿਆ ਜਾਂਦਾ ਵੀਰ ਜੀ ਉਹਨਾਂ ਦਾ। ਤੇ ਬਾਕੀ ਹੁਣ ਤੁਹਾਨੂੰ ਦਿਖਾਉਂਦੇ ਆ ਤੇ ਬਾਕੀਆਂ ਦੇ ਮੁੱਲ ਆਪੇ ਕੋਈ ਫੋਨ ਤੇ ਪੁੱਛੀ ਜਾਵੇ ਹਨਾ ਹੁਣ।
ਕੋਈ ਤਸੱਲੀ ਕਰੇ ਫੋਨ।
ਤੇ ਆਹ ਕਿੰਨੇ ਦੁੱਧ ਵਾਲੀ ਆ?
ਇਹਦੇ ਕੋਲ ਆ ਵਕਤ ਜਿਹੜਾ ਰੈਡੀ ਹੈ ਨਾ ਜੀ, ਹੁਣ ਹੈਗਾ ਵਾ।
ਹਾਂਜੀ।
27 ਤੋਂ 28 ਕਿਲੋ ਹੋਊਗਾ ਜੀ।
27-28 ਲੀਟਰ ਰੈਡੀ ਆ।
ਜਿਹੜਾ ਰੈਡੀ ਆ। ਅੱਛਾ। 30 ਕਿਲੋ ਦੁੱਧ ਐਨ ਅਰਮਾਨ ਨਾਲ ਚਵਾ ਜੂਗੀ। ਅਡਰ ਸਾਰੀਆਂ ਦੇ ਹੀ ਕੁਆਲਿਟੀ ਵਾਲੇ ਹੋਣਗੇ। ਅੱਛਾ। ਇਹ ਮਤਲਬ ਹੁਣ ਅੱਜ ਸਵੇਰ ਦੀਆਂ ਚੋਈਆਂ ਚਾਈਆਂ ਸਾਫ਼ ਕੀਤੀਆਂ।
ਠੀਕ ਆ।
ਕੱਲ੍ਹ ਫਿਰ ਇਹਨਾਂ ਇੱਥੇ ਇੱਥੇ ਕੱਢਣੇ, ਫਿਰ ਆਪਾਂ ਭਾਵੇਂ ਪੈਰ ਰੱਖ ਕੇ ਉੱਤੇ ਚੜ੍ਹ ਜਾਈਏ।
ਅੱਜ ਕੋਈ ਟਾਈਮ ਨਹੀਂ ਲੱਗੇ ਹਨਾ, ਅੱਜ ਸਿੰਪਲ ਜਿਸ ਤਰ੍ਹਾਂ ਸਿੱਧੀਆਂ ਹੀ ਆ।
ਜਿਸ ਤਰ੍ਹਾਂ ਮਰਜ਼ੀ ਮਤਲਬ ਕੋਈ ਤਸੱਲੀ ਕਰੇ, ਟਾਈਮ ਟੂਮ ਵਾਲੀ ਕੋਈ ਗੱਲ ਨਹੀਂ।
ਤੇ ਇਹ ਆ ਵੀ ਕੋਈ ਫੋਨ ਕਰ ਲੇ ਤੇ ਜਿਹੜੇ ਵੀ ਮੁੱਲ ਫਿਰ ਘਰ ਵਾਲੇ ਹੀ ਹੋ ਜਾਣਗੇ।
ਹਾਂਜੀ, ਹਾਂਜੀ, ਬਾਕੀ ਹੋਰ ਵੀ ਪਸ਼ੂ ਹੈਗੇ ਸਾਰੇ। ਅੱਛਾ। ਇੱਕ ਉਹ ਵੱਛੀ ਖੋਲ ਦੀ ਪੁੱਤ ਚਿੱਟੀ।
ਤੇ ਇੱਕ ਆਹ ਕਿੰਨੇ ਕੁ ਦੁੱਧ ਵਾਲੀ ਆ ਉਸ ਤਰ੍ਹਾਂ?
ਇਹ ਕੋਈ ਦੁੱਧ ਇੰਨਾ ਕਿ 27-28 ਕਿਲੋ।
ਹਲੇ ਤਿਆਰੀ ਨਹੀਂ ਆ ਕੋਈ ਹਲੇ ਅਜੇ?
ਕੋਈ ਹੁਣ ਲਿਬੜੀਆਂ ਲੁਬੜੀਆਂ ਤੇ ਆਈਆਂ ਹੀ ਅੱਜ।
ਹਾਂਜੀ, ਹਾਂਜੀ।
ਕੱਲ੍ਹ ਨਵਾ ਨਵੂ ਕੇ ਕਰਾਂਗੇ ਇਹਨਾਂ ਨੂੰ
ਇਹ ਤਿਆਰ। ਕੱਲ੍ਹ ਸੈੱਟ ਹੋਣੀਆਂ ਇਹਦੀਆਂ ਪੂਰੀਆਂ। ਹਲੇ ਅੱਜ ਤੁਹਾਨੂੰ ਬਸ ਉਸ ਤਰ੍ਹਾਂ ਝਲਕੀ ਦਿਖਾਉਂਦੇ ਆ ਵੀ ਕਿੱਦਾਂ ਦਾ ਮਾਲ ਮੰਡੀ।
ਪਹਿਲਾਂ ਨੇ ਹਰਪ੍ਰੀਤ ਜੀ ਦੁੱਧ ਜਿਹੜਾ 30 ਕਿਲੋ, 32 ਕਿਲੋ ਰੈਡੀ ਪੀਕ ਲੈਵਲ ਤੇ ਦਿੱਤਾ।
ਠੀਕ ਆ।
ਹੁਣ ਵੱਛੀ ਗੱਭਣ ਆ, ਬਸ ਦਿਨ ਹੋਰ ਦੋ ਜਾਂ ਚਾਰ ਲੈ ਜੂਗੀ।
ਠੀਕ ਆ।
ਤੇ ਚੰਗੀ ਥੱਲਿਓਂ ਭਰੂਗੀ। ਕੁਆਲਿਟੀ ਵੇਖ ਲਓ ਮੇਰੀਆਂ, ਕੋਈ ਵੀ ਗਾਈਆਂ ਵੇਖ ਲਓ, ਅਡਰ ਕਿਸੇ ਦਾ ਨਹੀਂ, ਕਦੇ ਉੱਧਰ ਨੂੰ ਵੱਜਦਾ ਫਿਰੂਗਾ, ਕੋਈ ਆਉਣ ਨੂੰ। ਫਿਕਸ ਅਡਰ ਵਾਲੀਆਂ ਹੋਣਗੀਆਂ, ਚੰਗੇ ਫਾਰਮਾਂ ਚੋਂ ਖਰੀਦ ਕਰੀਦੀ ਆ।
ਠੀਕ ਹੈ ਜੀ।
ਤੇ ਬਾਕੀ ਇਹ ਆ ਵੀ ਕੁਆਲਿਟੀ ਵੇਖੋ ਵੱਛੀ ਦੀ। ਇੱਧਰ ਨੂੰ ਤੋਰ ਪੁੱਤ, ਇੱਧਰ ਨੂੰ ਤੋਰ ਵੱਛੀ।
ਚੰਗੀਆਂ ਨਿੱਗਰ ਵੈੜਾਂ ਵਾਂਗੇ ਤੋਰ। ਲੈ ਜਾਓ, ਲੈ ਜਾਓ ਉਹਨੂੰ ਸਿੱਧੀ ਤੋਰ।
ਥੋੜਾ ਮੂੰਹ ਤਾਂਹ ਰੱਖ ਕੇ ਤੋਰ। ਵੇਖੋ ਇੱਧਰ ਵੱਛੀ ਦੀ ਕੁਆਲਿਟੀ। ਅਰੇ ਤੇ ਮਤਲਬ ਇਹਨੂੰ ਕੋਈ ਪਤਾ ਨਹੀਂ ਕਰਮਾਂ ਵਾਲੀ ਨੂੰ ਸੂਣ ਦਾ ਕੋਈ।
ਲੈ ਆਓ।
ਅਰਮਾਨ ਨਾਲ ਲੈ ਜੂਗੀ।
ਲੈ ਆਓ।
ਲੈ ਆਓ। ਲੰਘ ਜਾਓ, ਲੰਘ ਜਾਓ।
ਤੇ ਬਾਕੀ ਅਸਲੀ ਜਿਹੜਾ ਮੇਲਾ ਕੱਲ੍ਹ ਆ, ਕੱਲ੍ਹ ਵਿਖੂਗੀਆਂ ਚੰਗੀ ਤਰ੍ਹਾਂ।
ਨਾਲ ਹੋਰ ਵੀ ਗਾਈਆਂ ਆ ਜਾਣੀਆਂ। ਬਾਕੀ ਅੱਗੇ ਵੀ ਮੈਂ ਬੇਨਤੀ ਤੁਹਾਨੂੰ ਪਤਾ ਕਰਦਾ ਵੀ ਕਿਸੇ ਦੂਰੋਂ ਕਿਸੇ ਵੀਰ ਨੇ ਆਉਣਾ, ਹਾਂਜੀ। ਕਿਸੇ ਨੂੰ ਕਿਸੇ ਤਰ੍ਹਾਂ ਵੀ ਕਿਸੇ ਵੀ ਚੀਜ਼ ਦੀ ਜ਼ਰੂਰਤ ਆ, ਤੇ ਸਾਡੇ ਕੋਲ ਆਵੇ। ਕੋਈ ਇਹ ਨਹੀਂ ਕਿ ਜਿਹਨੇ ਡੰਗਰ ਹੀ ਲੈਣਾ ਉਹੀ ਆਵੇ।
ਠੀਕ ਹੈ।
ਮੋਸਟ welcome ਹੈ ਜੇ, ਜਿਸ ਤਰ੍ਹਾਂ ਮਰਜ਼ੀ ਕੋਈ ਰਹਿਣ ਸਹਿਣ ਲਈ, ਜਲ ਪਾਣੀ ਛਕੇ, ਕੋਈ ਰੋਟੀ ਪਾਣੀ ਖਾਵੇ, ਜੋ ਮਰਜ਼ੀ ਕਰੇ ਕੋਈ ਆਣ ਕੇ।
ਠੀਕ ਹੈ ਜੀ। ਤੇ ਬਾਕੀ ਇੱਥੇ ਆਓ, ਆਪਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।